ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਧੰਨ ਸਵਾਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੱਚੇ ਪਾਤਸ਼ਾਹ ਮਹਾਰਾਜ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ, ਜਿਨ੍ਹਾਂ ਦੀ ਪਾਵਨ ਪਵਿੱਤਰ ਬਾਣੀ ਖਾਲਸਾ ਜੀ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਜਿਹੜੀ ਹੈ ਲੋਕ ਪਰਲੋਕ ਵਿੱਚ ਰੱਖਿਆ ਕਰਨ ਵਾਲੀ ਹੈ। ਮਹਾਰਾਜ ਦੀਨ ਦੁਨੀ ਦੇ ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ ਦੇ ਚਰਨੀ ਲੱਗੀਏ, ਮਹਾਰਾਜ ਦੀ ਬਾਣੀ ਪੜ੍ਹੀਏ, ਅੰਮ੍ਰਿਤ ਵੇਲਾ ਸਾਂਭੀਏ, ਫਿਰ ਖਾਲਸਾ ਜੀ ਪਤਾ ਲੱਗਦਾ ਹੈ ਰੱਬ ਕੀ ਹੈ, ਗੁਰੂ ਕੀ ਹੈ, ਗੁਰੂ ਕੀ ਹੁੰਦਾ ਤੇ ਕਿੱਡੀ ਵੱਡੀ ਸ਼ਕਤੀ ਦਾ ਮਾਲਕ ਹੈ। ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਮਹਾਰਾਜ ਨਾਲ ਜੁੜਦਾ ਹੈ, ਵਾਹਿਗੁਰੂ ਉਹਨਾਂ ਨੂੰ ਆਪਣਾ ਆਪਾ ਵਿਖਾ ਦਿੰਦਾ ਹੈ, ਆਪਣੀ ਬਾਣੀ ਦਾ ਖਾਲਸਾ ਜੀ ਪ੍ਰਭਾਵ ਵੀ ਵਿਖਾ ਦਿੰਦਾ ਹੈ, ਆਪਣੀ ਬਾਣੀ ਦਾ ਸਭ ਕੁਝ ਮਹਾਰਾਜ ਦਰਸ਼ਨ ਦੀਦਾਰਾ ਕਰਵਾ ਦਿੰਦੇ ਨੇ ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨੀ ਲੱਗ ਜਾਂਦੇ। ਤੇ ਭਾਈ ਜਿਨ੍ਹਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਦੀ ਸੋਝੀ ਨਹੀਂ ਜਾਂ ਜਿਹੜੇ ਅਜੇ ਤੱਕ ਮਹਾਰਾਜ ਨਾਲ ਜੁੜੇ ਨਹੀਂ, ਉਹ ਮਹਾਰਾਜ ਦੀ ਸ਼ਰਣੀ ਪੈ ਜਾਓ, ਕਿਉਂਕਿ ਸਮਾਂ ਇਹੋ ਜਿਹਾ ਆ ਰਿਹਾ ਖਾਲਸਾ ਜੀ, ਮਹਾਰਾਜ ਤੋਂ ਬਿਨਾਂ ਕੋਈ ਬਚਾਉਣ ਵਾਲਾ ਨਹੀਂ, ਕੋਈ ਰੱਖਣ ਵਾਲਾ ਨਹੀਂ, ਕਿਸੇ ਨੇ ਬਾਂਹ ਨਹੀਂ ਫੜਨੀ ਮਹਾਰਾਜ ਤੋਂ ਬਿਨਾਂ। ਸੋ ਭਾਈ ਜੇ ਮਹਾਰਾਜ ਦੀ ਸ਼ਰਨ ਆ ਜਾਵਾਂਗੇ, ਸਤਿਗੁਰੂ ਮਹਾਰਾਜ ਜਿਹੜੇ ਨੇ ਉਹ ਰੱਖਿਆ ਕਰਨਗੇ। ਸੋ ਸੱਚੇ ਪਾਤਸ਼ਾਹ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਰੱਖਿਆ ਕਰਨ ਵਾਲਾ ਨਹੀਂ। ਜਿਹੜਾ ਸਤਿਗੁਰ ਦੀ ਸ਼ਰਨ ਆ ਜਾਂਦਾ ਹੈ, ਉਹਦੀ ਫਿਰ ਰੱਖਿਆ ਕਲਗੀਧਰ ਸਵਾਮੀ ਮਹਾਰਾਜ ਕਰਦੇ ਨੇ। ਤੇ ਜਿਹੜਾ ਖਾਲਸਾ ਜੀ ਪੰਥ ਨਾਲ ਵੈਰ ਕਮਾਉਂਦਾ ਹੈ, ਧੋਖਾ ਦਿੰਦਾ ਹੈ, ਜਾਂ ਖਾਲਸਾ ਜੀ ਪੰਥ ਦੀ ਨਿੰਦਿਆ ਕਰਦਾ ਹੈ, ਗੁਰੂ ਦੀ ਨਿੰਦਿਆ ਕਰਦਾ ਹੈ, ਫਿਰ ਉਹਨੂੰ ਮਾਇਆ ਵੇਖ ਲੈਂਦੀ ਹੈ, ਪਛਾਣ ਲੈਂਦੀ ਹੈ ਤੇ ਫਿਰ ਖਾਲਸਾ ਜੀ ਇਹੋ ਜਿਹੇ ਜੰਜਾਲ ਵਿੱਚ ਪਾ ਕੇ ਮਾਰਦੀ ਹੈ, ਬੰਦੇ ਨੂੰ ਸਮਝ ਵੀ ਨਹੀਂ ਆਉਂਦੀ। ਸਤਿਗੁਰ ਦੇ ਚਰਨੀ ਲੱਗੀਏ, ਕਿਉਂਕਿ ਸਤਿਗੁਰ ਤੋਂ ਵੱਡਾ ਖਾਲਸਾ ਜੀ ਹੋਰ ਕੋਈ ਹੈ ਨਹੀਂ। ਉਹਦੀ ਗਤ ਕੋਈ ਕਹਿ ਨਹੀਂ ਸਕਦਾ, ਵਾਹਿਗੁਰੂ ਦੀ ਮਹਿਮਾ ਕੋਈ ਕਰ ਨਹੀਂ ਸਕਦਾ। ਆਪਣੀ ਗਤ ਆਪੇ ਜਾਣੈ। ਮਹਾਰਾਜ ਕਹਿੰਦੇ ਆਪਣੀ ਗਤ ਵਾਹਿਗੁਰੂ ਆਪੇ ਜਾਣਦਾ, ਆਪਣੇ ਬਾਰੇ ਉਹ ਆਪ ਹੀ ਜਾਣਦਾ ਕਿਹੋ ਜਿਹਾ ਹੈ, ਕਿੱਡਾ ਵੱਡਾ ਹੈ, ਸਭ ਕੁਝ ਉਹ ਆਪ ਜਾਣਦਾ ਹੈ। ਸੁਣ ਸੁਣ ਅਵਰ ਵਖਾਨੈ। ਮਹਾਰਾਜ ਕਹਿੰਦੇ ਸਾਡੇ ਵਰਗੇ ਤੇ ਉਹਦੀ ਮਹਿਮਾ ਲੋਕਾਂ ਕੋਲੋਂ ਸੁਣ ਸੁਣ ਕੇ ਕਰੀ ਜਾਂਦੇ, ਬਾਣੀ ਵਿੱਚ ਪੜ੍ਹੇ ਹੋਏ ਬਚਨ ਸੁਣਾਉਂਦੇ ਹਾਂ ਕਿ ਮਹਾਰਾਜ ਏਦਾਂ ਦੇ, ਮਹਾਰਾਜ ਐਵੇਂ ਨੇ, ਪਰ ਖਾਲਸਾ ਜੀ ਸਤਿਗੁਰ ਕਿੱਡਾ ਵੱਡਾ ਹੈ ਮਹਾਰਾਜ ਉਹ ਆਪ ਹੀ ਜਾਣਦੇ। ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ, ਸੈਭੰ ਸਰੂਪ ਹੈ ਸਤਿਗੁਰੂ, ਅਜੂਨੀ ਸਰੂਪ ਹੈ ਸਤਿਗੁਰੂ। ਮਹਾਰਾਜ ਸੱਚੇ ਪਾਤਸ਼ਾਹ ਜੂਨਾਂ ਤੋਂ ਪਰੇ ਹੈ, ਜੂਨਾਂ ਤੋਂ ਰਹਿਤ ਹੈ। ਤੇ ਖਾਲਸਾ ਜੀ ਜਿਹੜਾ ਖੁਦ ਜੂਨਾਂ ਤੋਂ ਰਹਿਤ ਹੈ, ਉਹੀ ਸਾਨੂੰ ਜੂਨਾਂ ਤੋਂ ਰਹਿਤ ਕਰ ਸਕਦਾ। ਜਿਹੜਾ ਆਪ ਕਰਤਾ ਪੁਰਖ ਹੈ, ਜਿਹਨੇ ਸਭ ਕੁਝ ਬਣਾਇਆ ਹੈ, ਉਹੀ ਜਾਣਦਾ ਹੈ ਸਾਡੀ ਕਦੋਂ ਮੁਕਤੀ ਹੋਣੀ ਹੈ, ਕਿੱਦਾਂ ਅਸੀਂ ਬਾਣੇ ਨਾਲ ਜੁੜੀਏ। ਜਿਹੜਾ ਆਪ ਨਿਰਭਉ ਹੈ, ਉਹੀ ਭਾਈ ਸਾਡੇ ਡਰਾਂ ਨੂੰ ਦੂਰ ਕਰ ਸਕਦਾ, ਸਾਡੇ ਭੈ ਦੂਰ ਕਰ ਸਕਦਾ। ਜਿਹੜਾ ਵਾਹਿਗੁਰੂ ਆਪ ਨਿਰਵੈਰ ਹੈ, ਉਹੀ ਸਾਡੇ ਅੰਦਰੋਂ ਈਰਖਾ ਖਤਮ ਕਰ ਸਕਦਾ। ਸੋ ਖਾਲਸਾ ਜੀ ਇਹ ਸਾਰੇ ਗੁਣ ਮਿਲਦੇ ਨੇ ਉਹ ਅਕਾਲ ਪੁਰਖ ਦੇ ਵਿੱਚੋਂ। ਤੇ ਅਕਾਲ ਪੁਰਖ ਵਾਹਿਗੁਰੂ ਕਿਵੇਂ ਮਿਲਦਾ? ਉਹ ਗੁਰੂ ਦੀ ਕਿਰਪਾ ਨਾਲ ਮਿਲਦਾ, ਗੁਰ ਪ੍ਰਸਾਦ। ਖਾਲਸਾ ਜੀ ਗੁਰੂ ਦੀ ਕਿਰਪਾ ਤੋਂ ਬਿਨਾਂ ਪ੍ਰਾਪਤੀ ਨਹੀਂ ਹੋ ਸਕਦੀ। ਹੁਣ ਜਿਵੇਂ ਆਪਾਂ ਸੰਸਾਰ ਵਿੱਚ ਕਿੰਨੇ ਲੋਕ ਹਾਂ, ਸਾਰੇ ਖਾਲਸਾ ਜੀ ਨਿਗੁਰੇ ਤੁਰੇ ਫਿਰਦੇ ਆ ਨਾ। ਬੇਸ਼ੱਕ ਸਤਿਗੁਰੂ ਦੇ ਚਰਨਾਂ ਕਮਲਾਂ ਵਿੱਚ ਆਉਂਦੇ ਆ, ਪਰ ਗੁਰੂ ਦੀ ਮੰਨੀ ਤੇ ਨਹੀਂ ਨਾ।
ਗੁਰੂ ਦੀ ਮੰਨਣ ਵਾਲਾ ਹੀ ਗੁਰੂ ਵਾਲਾ ਬਣਦਾ ਹੈ। ਗੁਰੂ ਦਾ ਹੁਕਮ ਹੈ ਅੰਮ੍ਰਿਤਧਾਰੀ ਹੋਣਾ, ਖੰਡੇ ਬਾਟੇ ਦੀ ਪੌਲ ਛਕਣੀ। ਸੋ ਇਹ ਕਲਗੀਧਰ ਸਵਾਮੀ ਜੀ ਦਾ ਪੰਥ ਨੂੰ ਹੁਕਮ ਹੈ, ਜਿਹੜਾ ਪੰਥ ਵਿੱਚ ਸ਼ਾਮਲ ਹੋਣਾ ਚਾਹੁੰਦਾ ਖੰਡੇ ਦੀ ਪੌਲ ਛਕੇ, ਫਿਰ ਹੀ ਖਾਲਸਾ ਜੀ ਉਹ ਗੁਰੂ ਵਾਲਾ ਹੈ। ਤੇ ਮਹਾਰਾਜ ਦਾ ਹੁਕਮ ਹੈ ਕਲਗੀਧਰ ਪਾਤਸ਼ਾਹ ਦੇ, ਜੇ ਕਿਸੇ ਨੇ ਦਰਸ਼ਨ ਕਰਨੇ ਨੇ, ਸਤਿਗੁਰੂ ਕਹਿੰਦੇ ਕੇਸਾਧਾਰੀ ਹੋਣਾ ਜ਼ਰੂਰੀ ਹੈ। ਕੇਸਾਧਾਰੀ ਹੋਵੋ, ਸ਼ਸਤਰਧਾਰੀ ਹੋਵੋ, ਫਿਰ ਕਲਗੀਧਰ ਸਵਾਮੀ ਮਹਾਰਾਜ ਕਹਿੰਦੇ ਸਾਡੇ ਦਰਸ਼ਨ ਹੋਣਗੇ, ਨਹੀਂ ਤੇ ਨਹੀਂ ਖਾਲਸਾ ਜੀ। ਹੁਣ ਇੱਥੇ ਕਈ ਕਹਿ ਦੇਣ ਇਦਾਂ ਕਿੱਦਾਂ ਹੋ ਸਕਦਾ, ਪਰ ਮਹਾਰਾਜ ਦੇ ਬਚਨ ਨੇ, ਸੱਚੇ ਪਾਤਸ਼ਾਹ ਮਹਾਰਾਜ ਨੇ ਬਚਨ ਕੀਤੇ ਨੇ। ਮਹਾਰਾਜ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਵੀ ਬਿਨਾਂ ਕੇਸਾਂ ਤੋਂ ਭਾਈ ਤੂੰ ਭੇਡ ਹੈ, ਤੇ ਭੇਡਾਂ ਨੂੰ ਸਾਡੇ ਕਾਹਦੇ ਦਰਸ਼ਨ, ਅਸੀਂ ਸ਼ੇਰਾਂ ਨੂੰ ਦਰਸ਼ਨ ਦਿੰਦੇ ਆ। ਤੇ ਖਾਲਸਾ ਜੀ ਇਸ ਕਰਕੇ ਕੇਸਾਧਾਰੀ ਹੋਣਾ ਬਹੁਤ ਜ਼ਰੂਰੀ ਹੈ। ਮਹਾਰਾਜ ਮਿਹਰਾਂ ਕਰਨ। ਸੋ ਸੱਚੇ ਪਾਤਸ਼ਾਹ ਜੀ ਦੀਨ ਦੁਨੀ ਦੇ ਮਾਲਕ ਵਰਗਾ ਖਾਲਸਾ ਜੀ ਕੋਈ ਨਹੀਂ। ਕੋਈ ਦੇਵੀ ਦੇਵਤਾ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਹਿਮਾ ਨੂੰ ਜਾਣ ਨਹੀਂ ਸਕਦਾ। ਪੰਚਮ ਪਾਤਸ਼ਾਹ ਮਹਾਰਾਜ ਨੇ ਬੜੇ ਬਚਨ ਕੀਤੇ ਨੇ, ਸ਼ੰਕਰਾ ਨਹੀਂ ਜਾਣੈ ਭੇਵ, ਖੋਜਤ ਹਾਰੇ ਦੇਵ। ਮਹਾਰਾਜ ਕਹਿੰਦੇ 88,000 ਸਾਲ ਦੀ ਸਮਾਧੀ ਲਾਉਣ ਵਾਲਾ ਜਿਹੜਾ ਸ਼ਿਵਜੀ ਭਗਵਾਨ ਹੈ, ਉਹਨੂੰ ਵੀ ਵਾਹਿਗੁਰੂ ਜੀ ਦਾ ਕੋਈ ਭੇਦ ਨਹੀਂ ਹੈ। ਕੁਛ ਨਹੀਂ ਪਤਾ ਵਾਹਿਗੁਰੂ ਜੀ ਬਾਰੇ ਕੀ ਹੈ, ਵਾਹਿਗੁਰੂ ਕੌਣ ਨੇ, ਕਿੱਡੇ ਬੇਅੰਤ ਨੇ, ਕੁਛ ਨਹੀਂ ਜਾਣਦਾ ਖਾਲਸਾ ਜੀ। ਐਡਾ ਵੱਡਾ ਜਿਹੜਾ ਤਪਸਵੀ ਹੋਵੇ, ਉਹ ਵੀ ਪਰਮੇਸ਼ਰ ਵਾਹਿਗੁਰੂ ਦੇ ਭੇਦ ਨੂੰ ਨਹੀਂ ਜਾਣ ਸਕਦਾ। ਤੇ ਮਹਾਰਾਜ ਕਹਿੰਦੇ ਖੋਜਤ ਹਾਰੇ ਦੇਵ, ਸਾਰੇ ਦੇਵੀ ਦੇਵਤੇ, 33 ਕਰੋੜ ਦੇਵਤਾ, 9 ਲੱਖ ਦੇਵੀ ਖਾਲਸਾ ਜੀ, 84 ਸਿੱਧ ਨੇ ਤੇ 52 ਵੀਰ ਨੇ, ਇਹਨਾਂ ਨੂੰ ਕੁਝ ਸੋਝੀ ਨਹੀਂ। ਵਾਹਿਗੁਰੂ ਸੱਚੇ ਪਾਤਸ਼ਾਹ ਕਿੱਡਾ ਵੱਡਾ ਹੈ, ਕੁਝ ਨਹੀਂ ਇਹਨਾਂ ਨੂੰ ਪਤਾ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ। ਤੇ ਖਾਲਸਾ ਜੀ ਕਈ ਕਹਿੰਦੇ ਨੇ ਜਿਹੜੇ ਦੇਵਤੀਆਂ ਦੇਵੀਆਂ ਨੂੰ ਮੰਨਦੇ ਨੇ, ਮਾਤਾਵਾਂ ਦੇ ਜਾਂਦੇ ਨੇ, ਕੋਈ ਕੋਈ ਕਿਤੇ ਕੋਈ ਕਿਤੇ, ਪਰ ਮਹਾਰਾਜ ਕਹਿੰਦੇ ਨੇ ਦੇਵੀਆਂ ਨਹੀਂ ਜਾਣੈ ਮਰਮ। ਜਿਹੜੀਆਂ ਦੇਵੀਆਂ ਨੇ ਇਹ ਮਰਮ ਨਹੀਂ, ਪਰਮੇਸ਼ਰ ਦਾ ਭੇਦ ਨਹੀਂ ਜਾਣਦੀਆਂ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਖਾਲਸਾ ਜੀ ਸਾਰੀਆਂ ਮਾਤਾਵਾਂ ਮਹਾਰਾਜ ਦਾ ਆਸਣ ਸਾਫ਼ ਕਰਨ ਆਉਂਦੀਆਂ ਸੀ। ਨੌਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ, ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ। ਸੋ ਉੱਥੇ ਫਿਰ ਦਸਵੇਂ ਪਾਤਸ਼ਾਹ ਕਲਗੀਧਰ ਸਵਾਮੀ ਮਹਾਰਾਜ ਦੇ ਕੋਠੇ, ਜਿਹੜਾ ਘੋੜਾ ਸੀ, ਘੋੜੇ ਤੇ ਕਾਠੀ ਪਾਉਣ ਵਾਸਤੇ ਆਉਂਦੀਆਂ ਸੀ। ਭਾਈ ਨੰਦ ਲਾਲ ਜੀ ਨੇ ਵੀ ਉਹ ਖਾਲਸਾ ਜੀ ਇੱਕ ਸਾਖੀ ਆਉਂਦੀ ਆ ਭਾਈ ਨੰਦ ਲਾਲ ਜੀ ਨਾਲ ਜੁੜੀ। ਇਹ ਮਾਤਾਵਾਂ ਜਿਹੜੀਆਂ ਸਨ, ਦੇਵੀਆਂ, ਸਭ ਹੀ ਮਹਾਰਾਜ ਦੇ ਚਰਨੀ ਕਮਲਾਂ ਵਿੱਚ ਵਸਦੀਆਂ ਸਨ, ਦਾਸੀਆਂ ਨੇ ਅਕਾਲ ਪੁਰਖ ਦੀਆਂ, ਧੰਨ ਗੁਰੂ ਨਾਨਕ ਸਾਹਿਬ ਦੇ ਘਰ ਦੀਆਂ ਦਾਸੀਆਂ ਨੇ। ਤੇ ਜਿਵੇਂ ਇੱਕ ਸਾਖੀ ਵੀ ਆਉਂਦੀ ਹੈ ਕਿ ਖਾਲਸਾ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜਿਸ ਵੇਲੇ ਗੋਇੰਦਵਾਲ ਸਾਹਿਬ ਵਸਾਇਆ, ਸਤਿਗੁਰੂ ਉੱਥੇ ਸਜੇ ਹੋਏ। ਇੱਕ ਆਪਾਂ ਪਹਿਲਾਂ ਵੀ ਇੱਕ ਹੱਡ ਬੀਤੀ ਵਿੱਚ ਖਾਲਸਾ ਜੀ ਸੁਣਾਉਣਾ ਕੀਤੀ, ਜਿਹੜਾ ਵੈਸ਼ਨੂੰ ਮੱਤ ਦਾ ਪੰਡਤ ਸੀ ਤੇ ਉਹ ਖਾਲਸਾ ਜੀ ਭਗਵਾਨ ਕ੍ਰਿਸ਼ਨ ਜੀ ਨੂੰ ਮੰਨਦਾ ਸੀ ਤੇ ਉਹਨੇ ਫਿਰ ਭੋਜਨ ਨਹੀਂ ਸੀ ਛਕਿਆ ਤੇ ਉਹਨੇ ਫਿਰ ਉਹ ਸਾਰੀ, ਇੱਕ ਖਾਲਸਾ ਜੀ ਹੋਰ ਬਾਹਮਣ ਆਉਂਦਾ, ਉਹਦਾ ਨਾਮ ਸੀ ਖੇਡਾ ਸੋਇਨੀ, ਬ੍ਰਾਹਮਣ ਖੇਡਾ ਸੋਇਨੀ ਉਹਦਾ ਨਾਂ ਸੀ, ਖੇਡਾ ਖੇਡਾ ਉਹਨੂੰ ਕਹਿੰਦੇ ਸਨ। ਤੇ ਖਾਲਸਾ ਜੀ ਦੁਰਗਾ ਦਾ ਪੁਜਾਰੀ ਸੀ, ਮਾਤਾ ਦੁਰਗਾ ਦਾ ਪੁਜਾਰੀ ਸੀ। ਹਰ ਸਾਲ ਉਹ ਖਾਲਸਾ ਜੀ ਯਾਤਰਾ ਕਰਨ ਵਾਸਤੇ ਇਧਰੋਂ ਜਾਂਦਾ ਹੁੰਦਾ ਸੀ, ਲਾਹੌਰ ਦੇ ਏਰੀਏ ਦਾ ਸੀ। ਤੇ ਜਦੋਂ ਖਾਲਸਾ ਜੀ ਉਹਨੇ ਯਾਤਰਾ ਕਰਨ ਵਾਸਤੇ ਜਾਣਾ ਤੇ ਮੇਨ ਜਿਹੜਾ ਰਸਤਾ ਸੀ ਜਾਣ ਵਾਸਤੇ ਉਹ ਇਹ ਸੀਗਾ ਗੋਇੰਦਵਾਲ ਸਾਹਿਬ ਵਾਲਾ।
ਤੇ ਉਹ ਖਾਲਸਾ ਜੀ ਨਾਲ ਉਹਦੇ ਕਾਫੀ ਮਨੁੱਖ, ਤੇ ਜਦੋਂ ਉਹ ਤੁਰਦਾ ਸਫ਼ਰ ਕਰਦਾ ਕਰਦਾ ਸ੍ਰੀ ਗੋਇੰਦਵਾਲ ਸਾਹਿਬ ਪਹੁੰਚਿਆ, ਉਹਨੇ ਧੰਨ ਗੁਰੂ ਅਮਰਦਾਸ ਮਹਾਰਾਜ ਦੀ ਮਹਿਮਾ ਬਹੁਤ ਸੁਣੀ ਸੀ। ਉਹਨੇ ਸੋਚਿਆ ਵੀ ਮਾਤਾ ਦੇ ਦਰਸ਼ਨ ਕਰਨ ਤੇ ਜਾਣਾ, ਨਾਲੇ ਇੱਥੇ ਠਹਿਰ ਜਾਵਾਂਗੇ, ਨਾਲੇ ਸਤਿਗੁਰਾਂ ਦੇ ਦਰਸ਼ਨ ਕਰ ਲਾਂਗੇ, ਕਹਿੰਦੇ ਬਹੁਤ ਮਹਿਮਾ ਵਾਲੇ ਨੇ। ਤੇ ਖਾਲਸਾ ਜੀ ਜਦੋਂ ਗੋਇੰਦਵਾਲ ਸਾਹਿਬ ਦੇ ਵਿੱਚ ਐਂਟਰ ਹੋਇਆ, ਨਾਲ ਆਪਣੇ ਸੰਗ ਲਿਆ, ਜਦੋਂ ਅੰਦਰ ਵੜਿਆ ਤੇ ਅੱਗੇ ਜਿਹੜੇ ਖਾਲਸਾ ਜੀ ਸੇਵਾਦਾਰ ਸੀ ਉਹਨਾਂ ਨੇ ਕਿਹਾ ਕਿ ਮਹਾਰਾਜ ਦਾ ਹੁਕਮ ਹੈ ਕਿ ਪਹਿਲਾਂ ਪੰਗਤ ਪਾਛੈ ਸੰਗਤ। ਮਹਾਰਾਜ ਸੱਚੇ ਪਾਤਸ਼ਾਹ ਦਾ ਬਚਨ ਹੈ ਕਿ ਪਹਿਲਾਂ ਪ੍ਰਸ਼ਾਦਾ ਛਕੋ, ਭੋਜਨ ਛਕੋ, ਭੋਜਨ ਛਕਣ ਤੋਂ ਬਾਅਦ ਫਿਰ ਸਾਡੇ ਦਰਸ਼ਨ ਹੋਣਗੇ। ਤੇ ਖਾਲਸਾ ਜੀ ਜਿਹੜਾ ਖੇਡਾ ਬ੍ਰਾਹਮਣ ਸੀ, ਇਹਨੇ ਸੋਚਿਆ ਵੀ ਮੈਂ ਤਾਂ ਮਰਿਆਦਾ ਅਨੁਸਾਰ ਰਹਿਣਾ, ਆਪਣਾ ਪ੍ਰਸ਼ਾਦਾ ਆਪ ਤਿਆਰ ਕਰਕੇ ਖਾਣਾ, ਮੈਂ ਤਾਂ ਨਹੀਂ ਇੱਥੋਂ ਖਾਣਾ, ਵੀ ਇੱਥੇ ਤੇ ਸਾਰੀ ਆਵਾਜਾਈ ਬਹੁਤ ਹੈ, ਕੋਈ ਸੁੱਚਮ ਨਹੀਂ ਹੈ ਤੇ ਕੋਈ ਮਰਿਆਦਾ ਵਿੱਚ ਨਹੀਂ ਭੋਜਨ ਬਣ ਰਿਹਾ, ਮੈਂ ਇੱਥੇ ਨਹੀਂ ਖਾ ਸਕਦਾ, ਕੀ ਕੀ ਪਤਾ ਮਰਿਆਦਾ ਵਿੱਚ ਬਣਿਆ ਕਿ ਨਹੀਂ ਬਣਿਆ। ਤੇ ਖਾਲਸਾ ਜੀ ਬਹੁਤਾ ਵਿਵੇਕੀ ਜਿਹਨੂੰ ਕਹਿੰਦੇ ਉਹ ਸੀ ਉਹ। ਤੇ ਉਹ ਜਦੋਂ ਇਹ ਮੱਤ ਦਾ ਸੀ ਤੇ ਉਹਨੇ ਮਹਾਰਾਜ ਦੇ ਘਰੋਂ ਪ੍ਰਸ਼ਾਦਾ ਨਾ ਛਕਿਆ, ਤੇ ਸਤਿਗੁਰੂ ਜੀ ਦੇ ਬਚਨ ਸਨ ਵੀ ਮਹਾਰਾਜ ਕਹਿੰਦੇ ਪਹਿਲਾਂ ਪ੍ਰਸ਼ਾਦਾ ਛਕੋ ਤੇ ਫਿਰ ਸਾਡੀ ਜਿਹੜੀ ਸੰਗਤ ਕੀਤੀ ਜਾਵੇ। ਤੇ ਖਾਲਸਾ ਜੀ ਉਹ ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀ ਜਿੱਦਾਂ ਦੀ ਕਿਰਪਾ ਖੇਡ ਵਰਤਣੀ ਸੀ, ਉਹ ਜਿਹੜਾ ਖੇਡਾ ਬ੍ਰਾਹਮਣ ਸੀ ਉਹ ਨਾ ਮਨ ਵਿੱਚ ਲਲਚਾ ਗਿਆ ਵੀ ਮੈਂ ਤਾਂ ਦਰਸ਼ਨ ਕਰਨੇ ਸੀ, ਇਹਨਾਂ ਨੇ ਆਪਣੀਆਂ ਰੀਤੀਆਂ ਚਲਾਈਆਂ ਵੀ ਚਲੋ ਨਹੀਂ ਫਿਰ ਦਰਸ਼ਨ ਹੁੰਦੇ ਤੇ ਕੋਈ ਗੱਲ ਨਹੀਂ, ਦਰਸ਼ਨ ਨਾ ਮਹਾਰਾਜ ਦੇ ਕੀਤੇ, ਪਿੱਛੋਂ ਮੁੜ ਗਿਆ। ਉੱਥੋਂ ਵਾਪਸ ਮੁੜ ਗਿਆ ਤੇ ਜਦੋਂ ਖਾਲਸਾ ਜੀ ਸ੍ਰੀ ਗੋਇੰਦਵਾਲ ਸਾਹਿਬ ਤੋਂ ਥੋੜ੍ਹੇ ਜਿਹੇ ਕੋਹ ਦੂਰ ਗਿਆ, ਉੱਥੇ ਜਾ ਕੇ ਸ਼ਾਮਾਂ ਪਈਆਂ ਤੇ ਇਹਨਾਂ ਨੇ ਰਹਿਣ ਵਾਸਤੇ ਉੱਥੇ ਖਾਲਸਾ ਜੀ ਬਸੇਰਾ ਕੀਤਾ ਸਾਰਿਆਂ ਨੇ। ਜਦੋਂ ਇਹ ਸੁੱਤਾ ਤੇ ਖਾਲਸਾ ਜੀ ਸੁੱਤੇ ਵਿੱਚ ਮਾਤਾ ਦੁਰਗਾ ਦਾ ਭਿਆਨਕ ਰੂਪ ਇਹਨੇ ਵੇਖਿਆ, ਬੜੀ ਲੰਮੀ ਜੀਭ ਉਹਦੀ ਨਿਕਲੀ ਹੋਈ ਮਾਤਾ ਦੀ, ਤੇ ਅੱਠ ਭੁਜਾ ਵਿੱਚ ਸਰੂਪ ਉਹਦੇ ਸਾਹਮਣੇ ਸੁਪਨੇ ਵਿੱਚ ਆ ਗਿਆ। ਤੇ ਮਾਤਾ ਪੂਰੇ ਵੀਰ ਰਸ ਵਿੱਚ ਸੀ। ਤੇ ਖਾਲਸਾ ਜੀ ਇਹ ਸੁਪਨੇ ਵਿੱਚ ਜਦੋਂ ਮਾਤਾ ਦੇ ਇਹਨੂੰ ਦਰਸ਼ਨ ਹੋਏ ਤੇ ਇਹਨੇ ਮਾਤਾ ਅੱਗੇ ਨਮਸਕਾਰ ਕਰਕੇ ਕਿਹਾ ਕਿ ਮਾਤਾ, ਮੈਂ ਤਾਂ ਤੇਰਾ ਭਗਤ ਹਾਂ, ਤੂੰ ਮੈਨੂੰ ਕਿਉਂ ਡਰਾ ਰਹੀ ਹੈ? ਵੀ ਐਡਾ ਭਿਆਨਕ ਸਰੂਪ ਤੂੰ ਮੇਰੇ ਅੱਗੇ ਕਿਉਂ ਪ੍ਰਗਟ ਕੀਤਾ? ਵੀ ਮੇਰੇ ਕੋਲੇ ਕੋਈ ਗਲਤੀ ਹੋਈ ਹੈ? ਉਸ ਵੇਲੇ ਖਾਲਸਾ ਜੀ ਉਹ ਮਾਤਾ ਦਾ ਜਿਹੜਾ ਬਚਨ ਸੀ, ਉਹਨਾਂ ਨੇ ਇਹ ਕਹਿਣਾ ਕੀਤਾ ਸੀ, ਤੂੰ ਮੇਰੀ ਖੁਸ਼ੀ ਲੈਣ ਵਾਸਤੇ ਆ ਰਿਹਾ, ਪਰ ਤੂੰ ਪੂਰੇ ਸਤਿਗੁਰਾਂ ਨੂੰ ਨਾਰਾਜ਼ ਕੀਤਾ, ਪੂਰੇ ਸਤਿਗੁਰਾਂ ਤੋਂ ਬੇਮੁਖ ਹੋਇਆ, ਤੈਨੂੰ ਮੇਰੀ ਖੁਸ਼ੀ ਕਦੇ ਪ੍ਰਾਪਤ ਨਹੀਂ ਹੋ ਸਕਦੀ। ਜਿਹੜੇ ਸਤਿਗੁਰਾਂ ਦੇ ਚਰਨਾਂ ਵਿੱਚੋਂ ਅਸੀਂ ਸ਼ਕਤੀ ਮੰਗਦੀਆਂ ਹਾਂ, ਜਿਸ ਸਤਿਗੁਰੂ ਦੇ ਚਰਨਾਂ ਕਮਲਾਂ ਵਿੱਚੋਂ ਅਸੀਂ ਸਭ ਕੁਝ ਲੈਂਦੀਆਂ ਹਾਂ, ਤੂੰ ਉਹ ਸਤਿਗੁਰੂ ਨੂੰ ਪਿੱਠ ਦੇ ਕੇ ਆਇਆ, ਉਹ ਤੋਂ ਬੇਮੁਖ ਹੋ ਕੇ ਆਇਆ, ਤੈਨੂੰ ਮੇਰੀ ਕਦੇ ਖੁਸ਼ੀ ਪ੍ਰਾਪਤ ਨਹੀਂ ਹੋਵੇਗੀ। ਤੇ ਫਿਰ ਖਾਲਸਾ ਜੀ ਸੁਪਨੇ ਵਿੱਚ ਇਹਦੀ ਵਾਰਤਾ ਮਾਤਾ ਨਾਲ ਹੁੰਦੀ ਹੈ। ਮਾਤਾ ਕਹਿੰਦੀ, ਜਾ ਜਾ ਕੇ ਪੂਰੇ ਸਤਿਗੁਰਾਂ ਦੇ ਚਰਨਾਂ ਦੇ ਨਮਸਕਾਰ ਕਰ, ਜੇ ਤੂੰ ਨਮਸਕਾਰ ਕਰਕੇ ਮੇਰੇ ਆਵੇਂਗਾ ਫਿਰ ਮੈਂ ਤੇਰੀ ਯਾਤਰਾ ਸਫਲ ਕਰੂੰਗੀ, ਫਿਰ ਤੇਰਾ ਪ੍ਰੇਮ ਸਫਲ ਕਰੂੰਗੀ, ਫਿਰ ਤੇਰੇ ਤੇ ਖੁਸ਼ ਹੋਵਾਂਗੀ। ਜੇ ਤੂੰ ਸਤਿਗੁਰੂ ਮਹਾਰਾਜ ਨੂੰ ਪਿੱਠ ਦੇ ਕੇ ਆਇਆ ਤੇ ਸਾਡੀ ਵੀ ਤੈਨੂੰ ਕੋਈ ਖੁਸ਼ੀ ਨਹੀਂ। ਇਹ ਖਾਲਸਾ ਜੀ ਸੁਪਨੇ ਵਿੱਚ ਜਿਹੜਾ ਬ੍ਰਾਹਮਣ ਖੇਡਾ ਦੇਖਦਾ, ਜਦੋਂ ਉੱਠਿਆ, ਤਬਕ ਕੇ ਉੱਠਿਆ ਖਾਲਸਾ ਜੀ, ਤੇ ਸਵੇਰ ਵੇਲੇ ਸਵੇਰ ਦੀ ਉਡੀਕ ਕਰਨ ਲੱਗਾ ਵੀ ਕਦੋਂ ਸਵੇਰ ਹੋਵੇ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਜਾਵਾਂ। ਸੋ ਮਹਾਰਾਜ ਦਾ ਇੱਕ ਬਚਨ ਵੀ ਹੈ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਸ੍ਰੀ ਆਨੰਦ ਸਾਹਿਬ ਦੀ ਬਾਣੀ ਵਿੱਚ ਬਚਨ ਕਰਦੇ ਕਿ ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਬਿਬੇਕੀਆ ਜਾਏ। ਜਿਹੜਾ ਸਤਿਗੁਰੂ ਮਹਾਰਾਜ ਤੋਂ ਵੇਮੁਖ ਹੋ ਜਾਂਦਾ ਨਾ ਖਾਲਸਾ ਜੀ, ਵੇਮੁਖ ਹੋਣ ਦਾ ਮਤਲਬ ਕੀ ਹੈ? ਜਦੋਂ ਦਾਤਾਂ ਲੈ ਲੈਣੀਆਂ ਉਦੋਂ ਵਾਹਿਗੁਰੂ ਵਾਹਿਗੁਰੂ, ਜਦੋਂ ਦਾਤ ਮਿਲ ਗਈ ਉਦੋਂ ਕਿਹੜਾ ਵਾਹਿਗੁਰੂ, ਜਦੋਂ ਖਾਲਸਾ ਜੀ ਦੁੱਖ ਆ ਗਿਆ ਉਦੋਂ ਸਤਿਨਾਮ ਵਾਹਿਗੁਰੂ ਸੁਖਮਨੀ ਸਾਹਿਬ ਦੇ ਪਾਠ ਵੀ ਦੇਣੇ ਸ਼ੁਰੂ ਹੋ ਜਾਣੇ। ਜਦੋਂ ਖਾਲਸਾ ਜੀ ਦੁੱਖ ਮਹਾਰਾਜ ਨੇ ਕੱਟ ਦਿੱਤਾ ਉਦੋਂ ਕਦੇ ਪੋਥੀ ਦੇ ਦਰਸ਼ਨ ਵੀ ਨਹੀਂ ਕਰਨੇ। ਸੋ ਇਹ ਬੇਮੁਖਤਾਈ ਹੈ। ਸਤਿਗੁਰੂ ਕੋਲੋਂ ਸਾਰਾ ਕੁਝ ਲੈਣਾ, ਸਤਿਗੁਰੂ ਨੂੰ ਭੁੱਲ ਜਾਣਾ, ਵਿਸਾਰ ਦੇਣਾ। ਦੁੱਖ ਵੇਲੇ ਮਹਾਰਾਜ ਦੀ ਸ਼ਰਨ ਚਲੇ ਜਾਣਾ, ਸੁੱਖ ਵੇਲੇ ਸਤਿਗੁਰੂ ਜੀਆਂ ਨੂੰ ਯਾਦ ਵੀ ਨਾ ਕਰਨਾ। ਖਾਲਸਾ ਜੀ ਸਾਰਾ ਕੁਝ ਵਾਹਿਗੁਰੂ ਦੇ ਰਿਹਾ, ਕਦੇ ਸ਼ੁਕਰਾਨਾ ਵੀ ਨਹੀਂ ਕਰਨਾ, ਇਹ ਵੀ ਬੇਮੁਖ ਹੈ। ਸਤਿਗੁਰ ਦਾ ਬਚਨ ਨਹੀਂ ਕਮਾਉਣਾ, ਇਹ ਵੀ ਬੇਮੁਖਤਾਈ ਹੈ। ਸੋ ਖਾਲਸਾ ਜੀ ਉਹ ਬੇਮੁਖ ਹੋ ਕੇ ਜਦੋਂ ਅਗਾਂਹ ਚਲਾ ਗਿਆ ਸੀ, ਫਿਰ ਸਤਿਗੁਰੂ ਮਹਾਰਾਜ ਦੀ ਕਿਰਪਾ ਵਰਤੀ, ਮਾਤਾ ਨੇ ਉਹਨੂੰ ਦਰਸ਼ਨ ਦਿੱਤੇ। ਤੇ ਫਿਰ ਖਾਲਸਾ ਜੀ ਸਵੇਰ ਚੜ੍ਹੀ, ਆਪਣੇ ਸੰਗ ਨੂੰ ਕਹਿਣਾ ਕੀਤਾ ਵੀ ਮੈਂ ਤੇ ਭਾਈ ਗੋਇੰਦਵਾਲ ਸਾਹਿਬ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਜਾ ਰਹੇ ਹਾਂ, ਜੇ ਕੋਈ ਜਾਣਾ ਚਾਹੁੰਦਾ ਤੇ ਚਲੋ, ਨਹੀਂ ਤੇ ਤੁਸੀਂ ਅਗਾਂਹ ਚਲੇ ਜਾਓ। ਖਾਲਸਾ ਜੀ ਬ੍ਰਾਹਮਣ ਖੇਡਾ ਉੱਥੋਂ ਕਾਹਲੀ ਕਾਹਲੀ ਚੱਲਿਆ, ਧੰਨ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਵਿੱਚ ਸ੍ਰੀ ਗੋਇੰਦਵਾਲ ਸਾਹਿਬ ਪਹੁੰਚਿਆ। ਪਹਿਲਾਂ ਲੰਗਰ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ ਤੇ ਖਾਲਸਾ ਜੀ ਐਸਾ ਰੰਗ, ਐਸਾ ਰਸ ਸਤਿਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੋਇਆ ਜਿਹੜਾ ਕਦੇ ਪ੍ਰਸ਼ਾਦਾ ਅੱਜ ਤੱਕ ਛਕਿਆ ਹੀ ਨਹੀਂ ਸੀ। ਫਿਰ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਦਰਬਾਰ ਵਿੱਚ ਗਿਆ। ਮਹਾਰਾਜ ਸਜੇ ਹੋਏ ਸਤਿਗੁਰੂ ਜੀ, ਮਹਾਰਾਜ ਜੀਆਂ ਦਾ ਸੋਹਣਾ ਪਵਿੱਤਰ ਚਿੱਟਾ ਦਾੜ੍ਹਾ, ਸਤਿਗੁਰੂ ਜੀਆਂ ਦੇ ਭਰਵੱਟਿਆਂ ਦੇ ਵਾਲ ਵੀ ਖਾਲਸਾ ਜੀ ਝਿਮਣੀਆਂ ਅੱਖਾਂ ਦੀਆਂ ਵੀ ਚਿੱਟੇ ਬਿਰਧ ਹੋ ਚੁੱਕੇ ਸਨ ਸਤਿਗੁਰੂ, ਪਰ ਐਸਾ ਨੂਰਾਨੀ ਚਿਹਰਾ ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸਤਿਗੁਰੂ ਜੀ ਦੇ ਸ਼ਰਨੀ ਜਦੋਂ ਗਿਆ ਤੇ ਮਹਾਰਾਜ ਨੂੰ ਜਾ ਕੇ ਦਰਸ਼ਨ ਦੀਦਾਰੇ ਸਤਿਗੁਰੂ ਜੀਆਂ ਦੇ ਕੀਤੇ, ਚਰਨਾਂ ਉੱਤੇ ਸਿਰ ਰੱਖਿਆ, ਸਾਰੀ ਵਾਰਤਾ ਸੁਣਾ ਦਿੱਤੀ ਕਿ ਮਹਾਰਾਜ ਮੈਂ ਆਇਆ ਸਾਂ ਤੇ ਮੈਂ ਤਰਕ ਕੀਤਾ ਕਿ ਮੈਂ ਪ੍ਰਸ਼ਾਦਾ ਨਹੀਂ ਛਕਣਾ, ਤੁਹਾਡਾ ਬਚਨ ਨਹੀਂ ਕਮਾਇਆ, ਇੱਥੋਂ ਚਲਾ ਗਿਆ। ਮਹਾਰਾਜ ਉੱਥੇ ਜਾ ਕੇ ਸੁੱਤਾ, ਦੇਵੀ ਦੇ ਦਰਸ਼ਨ ਹੋਏ ਤੇ ਸਾਰਾ ਕੁਝ ਦੱਸ ਦਿੱਤਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣ ਲੱਗਾ ਕਿ ਮਹਾਰਾਜ ਜੀ, ਜਿਵੇਂ ਉਹ ਮਾਤਾ ਨੇ ਮੈਨੂੰ ਦਰਸ਼ਨ ਦਿੱਤੇ ਕਿ ਮਾਤਾ ਤੁਹਾਡੇ ਚਰਨਾਂ ਕਮਲਾਂ ਦੀ ਦਾਸੀ ਹੈ, ਮਹਾਰਾਜ ਮੈਨੂੰ ਦਰਸ਼ਨ ਕਰਾਓ। ਤੇ ਖਾਲਸਾ ਜੀ ਉਸ ਵੇਲੇ ਨਾ, ਜਿਸ ਵੇਲੇ ਟਾਈਮ ਨਾਲ ਹੀ ਪਹੁੰਚਿਆ ਸੀ, ਅੰਮ੍ਰਿਤ ਵੇਲੇ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚਿਆ ਸੀ। ਤੇ ਦਾਸ ਨੇ ਪਹਿਲਾਂ ਵੀ ਬੇਨਤੀ ਕੀਤੀ ਕਿ ਸਾਰੀਆਂ ਦੇਵੀਆਂ ਜਿਹੜੀਆਂ ਸਤਿਗੁਰਾਂ ਦੇ ਦਰਸ਼ਨਾਂ ਵਾਸਤੇ ਆਉਂਦੀਆਂ ਸਨ, ਮਹਾਰਾਜ ਦੇ ਘਰ ਦੀ ਸੇਵਾ ਕਰਦੀਆਂ ਸਨ। ਤੇ ਸਤਿਗੁਰੂ ਜੀ ਦਾ ਚੁਬਾਰਾ ਸਾਹਿਬ ਸੀ ਜਿਹੜਾ, ਤੇ ਮਹਾਰਾਜ ਨੇ ਭਾਈ ਬੱਲੂ ਜਿਹੜਾ ਮਹਾਰਾਜ ਦਾ ਰਸੋਈਆ ਸੀ, ਸਤਿਗੁਰੂ ਜਿਸ ਕੋਲੋਂ ਪ੍ਰਸ਼ਾਦਾ ਛਕਦੇ ਸਨ, ਕਹਿੰਦੇ ਭਾਈ ਬੱਲੂ ਆ ਖੇਡੇ ਨੂੰ ਲੈ ਜਾ, ਇਹਨੂੰ ਮਾਤਾ ਦੇ ਦਰਸ਼ਨ ਕਰਵਾ। ਤੇ ਖਾਲਸਾ ਜੀ ਉਹ ਦੋਵਾਂ ਬਾਹਾਂ ਤੋਂ ਫੜ ਕੇ ਤੇ ਬ੍ਰਾਹਮਣ ਖੇਡੇ ਨੂੰ ਚੁਬਾਰੇ ਵਿੱਚ ਲੈ ਗਏ। ਜਦੋਂ ਕਮਰੇ ਵਿੱਚ ਐਂਟਰ ਹੋਇਆ ਖਾਲਸਾ ਜੀ, ਉੱਥੇ ਜਿਹੜਾ ਉਹਨੇ ਸਾਕਸ਼ਾਤ ਸਰੂਪ ਦੇਖਿਆ ਮਾਤਾ ਦਾ, ਅੱਠ ਭੁਜਾਵਾਂ ਵਾਲੀ ਮਾਤਾ, ਹੱਥ ਵਿੱਚ ਵੱਖ-ਵੱਖ ਸ਼ਸਤਰ ਫੜੇ ਹੋਏ, ਬੜਾ ਸੁੰਦਰ ਸਰੂਪ ਉਹਨੇ ਦੇਖਿਆ। ਤੇ ਖਾਲਸਾ ਜੀ ਐਸਾ ਨੂਰਾਨੀ ਚਿਹਰਾ, ਉਹਦੇ ਵਿੱਚੋਂ ਐਸਾ ਪ੍ਰਤਾਪ ਨਿਕਲਿਆ ਕਿ ਖਾਲਸਾ ਜੀ ਜਿਹੜਾ ਗਸ਼ ਖਾ ਕੇ ਧਰਤੀ ਤੇ ਡਿੱਗ ਪਿਆ। ਭਾਈ ਬੱਲੂ ਹੁਣੀਂ ਚੁੱਕ ਕੇ ਥੱਲੇ ਸਤਿਗੁਰਾਂ ਕੋਲੇ ਲੈ ਕੇ ਆਏ। ਉਸ ਵੇਲੇ ਸਤਿਗੁਰੂ ਜੀਆਂ ਦੇ ਚਰਨਾਂ ਕਮਲਾਂ ਵਿੱਚ ਢਹਿ ਪਿਆ ਕਿ ਮਹਾਰਾਜ ਜੀ ਮੈਨੂੰ ਮੈਨੂੰ ਜਿਹੜੀ ਈਰਖਾ ਸੀ, ਮੇਰੇ ਅੰਦਰ ਭਾਵਨਾ ਜੋ ਵੀ ਈਰਖਾ ਕਰਕੇ ਸੀ, ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰਕੇ ਕੱਟ ਦਿੱਤੀ ਹੈ। ਹੁਣ ਭਾਵਨਾ, ਸ਼ੁੱਧ ਭਾਵਨਾ ਤੇ ਸ਼ਰਧਾ ਤੁਹਾਡੇ ਚਰਨਾਂ ਤੇ ਜਾਗੀ ਹੈ। ਵਾਕਿਆ ਹੀ ਮਹਾਰਾਜ, ਜਿਹੜੀਆਂ ਦੇਵੀਆਂ ਨੂੰ ਮੈਂ ਮੰਨਦਾ ਹਾਂ, ਉਹ ਤੁਹਾਡੇ ਚਰਨਾਂ ਕਮਲਾਂ ਦੀਆਂ ਦਾਸੀਆਂ ਹਨ। ਸੋ ਸੱਚੇ ਪਾਤਸ਼ਾਹ ਮੈਨੂੰ ਆਪਣਾ ਸਿੱਖ ਬਣਾਵੋ। ਫਿਰ ਖਾਲਸਾ ਜੀ ਸਤਿਗੁਰੂ ਜੀਆਂ ਨੇ ਸਤਨਾਮ ਦਾ ਜਾਪ ਦਿੱਤਾ ਕਿ ਅੱਜ ਤੋਂ ਬਾਅਦ ਸਾਰਾ ਕੁਝ ਛੱਡ ਦੇ, ਕਲਯੁਗ ਵਿੱਚ ਉਧਾਰ ਕਰਨ ਵਾਸਤੇ ਸਤਨਾਮ ਦਾ ਜਾਪ ਕਰਿਆ ਕਰ, ਵਾਹਿਗੁਰੂ ਦਾ ਜਾਪ ਕਰਿਆ ਕਰ। ਖਾਲਸਾ ਜੀ ਇਹ ਜਾਪ ਦੇ ਕੇ ਪਾਤਸ਼ਾਹਾਂ ਦੇ ਪਾਤਸ਼ਾਹ ਜੀਆਂ ਨੇ ਫਿਰ ਖਾਲਸਾ ਜੀ ਚਰਨਾਂ ਨਾਲ ਜੋੜਿਆ। ਫਿਰ ਬ੍ਰਾਹਮਣ ਖੇਡਾ ਜਿਹੜਾ ਸੀ ਖਾਲਸਾ ਜੀ ਬਹੁਤ ਸਮਾਂ ਗੋਇੰਦਵਾਲ ਸਾਹਿਬ ਸੇਵਾ ਕਰਦਾ ਰਿਹਾ। ਫਿਰ ਮਹਾਰਾਜ ਨੇ ਇਹਨੂੰ ਕਿਹਾ ਵੀ ਭਾਈ ਜਾ ਆਪਣੇ ਘਰ ਜਾ, ਪ੍ਰਚਾਰ ਕਰ, ਮਹਾਰਾਜ ਦੀ ਕਿਰਪਾ ਹੋਵੇਗੀ। ਸੋ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਵਰਤਦੀ ਹੈ ਖਾਲਸਾ ਜੀ। ਸਤਿਗੁਰੂ ਮਹਾਰਾਜ ਦਾ ਭੇਦ ਨਹੀਂ ਕੋਈ ਜਾਣ ਸਕਦਾ, ਨਾ ਕੋਈ ਦੇਵੀ ਦੇਵਤਾ ਤੇ ਨਾ ਕੋਈ ਦੇਵੀ। ਸੋ ਮਹਾਰਾਜ ਸਭ ਸੱਚੇ ਪਾਤਸ਼ਾਹ ਸਭ ਥਾਂ ਹਾਜ਼ਰ ਨਾਜ਼ਰ ਪ੍ਰਤੱਖ ਨੇ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਅਸਥਾਨੇ ਤੇ ਵੱਡੀਆਂ ਵੱਡੀਆਂ ਖੇਡਾਂ ਹੁੰਦੀਆਂ। ਆਓ ਸਰਵਣ ਕਰੀਏ। ਜਿਹੜੀ ਕੱਲ ਵੀ ਟੂਕ ਮਾਤਰ ਦੱਸਿਆ ਸੀ ਵੀ ਇੱਕ ਸਿੰਘ ਜਿਹੜਾ ਸੀ ਉਹ ਚੇਨਈ ਚਲਾ ਗਿਆ ਹੈ ਤਾਂ ਪੰਜਾਬ ਦਾ ਸੀ ਸਿੰਘ, ਕਿਵੇਂ ਉਹਨੂੰ ਪ੍ਰਮੋਸ਼ਨ ਮਿਲਦੀ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਵਰਤਦੀ। ਖਾਲਸਾ ਜੀ ਵੀਰ ਨੇ ਦੱਸਣਾ ਕੀਤਾ ਕਿ ਮੇਰਾ ਛੋਟਾ ਜਿਹਾ ਪਿੰਡ ਹੈ ਤੇ ਕੋਈ ਬਹੁਤਾ ਮੈਂ ਅਮੀਰ ਨਹੀਂ ਹੈ, ਬਸ ਘਰ 'ਚ ਫੁਲਕਾ ਪਾਣੀ ਚੱਲਦਾ ਹੈ, ਬਾਪੂ ਨੇ ਡੰਗਰ ਰੱਖੇ ਹੋਏ ਨੇ, ਮੱਝਾਂ ਰੱਖੀਆਂ ਹੋਈਆਂ, ਉਹਦਾ ਦੁੱਧ ਅਸੀਂ ਵੇਚਦੇ ਹਾਂ, ਉਹ ਤੋਂ ਹੀ ਸਾਡਾ ਘਰ ਚੱਲਦਾ। ਕਹਿੰਦਾ ਮੇਰੇ ਮਾਂ ਪਿਓ ਨੇ ਮੈਨੂੰ ਬਹੁਤ ਸੋਹਣਾ ਪੜ੍ਹਾਇਆ, ਮੈਂ ਚੰਗਾ ਪੜ੍ਹਿਆ ਲਿਖਿਆ ਤੇ ਮੈਂ ਬੜੀਆਂ ਨੌਕਰੀਆਂ ਦੀ ਟਰਾਈ ਕੀਤੀ, ਪਰ ਮੈਨੂੰ ਕਿਤੇ ਨਹੀਂ ਮਿਲਿਆ, ਕਿਤੇ ਕੋਈ ਨੌਕਰੀ ਨਹੀਂ ਮਿਲੀ। ਬੜੇ ਧੱਕੇ ਖਾਦੇ, ਬੜੀ ਜਗ੍ਹਾ ਪੈਸੇ ਖਰਾਬ ਕੀਤੇ, ਪਰ ਕੋਈ ਵੀ ਕੰਮ ਨਹੀਂ ਬਣਿਆ, ਕੋਈ ਨੌਕਰੀ ਨਹੀਂ ਮਿਲੀ। ਕਹਿੰਦਾ ਉਸ ਤੋਂ ਬਾਅਦ ਮੇਰਾ ਇੱਕ ਯਾਰ ਮਿੱਤਰ ਸੀ, ਉਹਨੇ ਮੈਨੂੰ ਦੱਸਿਆ ਵੀ ਇਦਾਂ ਮੈਂ, ਉਹ ਵੀ ਉੱਥੇ ਕੰਮ ਕਰਦਾ ਸੀ ਚੇਨਈ ਵੱਲ, ਬੰਗਲੌਰ ਵਾਲੀ ਸਾਈਡ। ਉਹਨੇ ਮੈਨੂੰ ਦੱਸਿਆ ਵੀ ਤੂੰ ਇੱਥੇ ਆ ਜਾ, ਇੱਕ ਕੰਪਨੀ ਵਿੱਚ ਤੈਨੂੰ ਮੈਂ ਵਧੀਆ ਮੈਨੇਜਰ ਦੀ ਜੌਬ ਦਵਾ ਦਿੰਦਾ ਜਾਂ ਸੁਪਰਵਾਈਜ਼ਰ, ਵਾਹਿਗੁਰੂ ਜਾਣੇ ਉਹ ਕੀ ਸੀ। ਤੇ ਖਾਲਸਾ ਜੀ ਸੁਪਰਵਾਈਜ਼ਰ ਵਿੱਚ ਗਿਆ ਸੀ ਸ਼ਾਇਦ ਪਹਿਲਾਂ। ਜਦੋਂ ਉੱਥੇ ਜਾ ਕੇ ਜੌਬ ਮਿਲੀ ਤਾਂ 22,000 ਉਹਦੀ ਤਨਖਾਹ ਸੀ, 22,000 ਉਹਦੀ ਤਨਖਾਹ ਸੀ। ਜਦੋਂ ਚਲਾ ਗਿਆ ਤੇ ਮਾਪਿਆਂ ਨੇ ਕਿਹਾ ਚਲੋ ਕੁਛ ਨਾ ਕੁਛ ਤੇ ਕਮਾਵੇਗਾ। ਉੱਥੇ ਰਹਿਣ ਲੱਗ ਪਿਆ, ਗੁਰੂ ਸਾਹਿਬ ਦੀ ਕਿਰਪਾ ਨਾਲ ਕਹਿੰਦਾ ਮੇਰਾ ਵਧੀਆ ਚੱਲਣ ਲੱਗ ਪਿਆ। ਕਹਿੰਦਾ ਮੈਂ ਹਰ ਐਤਵਾਰ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਜਾਂਦਾ ਹੁੰਦਾ ਸੀ, ਹਰ ਐਤਵਾਰ, ਹਰ ਐਤਵਾਰ ਜਾਣਾ, ਉੱਥੇ ਸੰਗਤ ਦੀ ਸੇਵਾ ਕਰਨੀ, ਕਿਉਂਕਿ ਚੁਪਹਿਰਾ ਕੱਟਦੀਆਂ ਸਨ ਸੰਗਤਾਂ ਬੜੇ ਸਮੇਂ ਤੋਂ ਖਾਲਸਾ ਜੀ ਕੱਟਦੀਆਂ, ਥੋੜਾ ਜਿਹਾ ਹੁਣ ਜ਼ਿਆਦਾ ਮਤਲਬ ਸੰਸਾਰ ਨੂੰ ਪਤਾ ਲੱਗਾ, ਨਹੀਂ ਤੇ ਸੰਗਤ ਬਹੁਤ ਪੁਰਾਣੀ ਜਿਹੜਾ ਉੱਥੇ ਜਾਪ ਤਪ ਕਰਦੀ। ਤੇ ਮਹਾਰਾਜ ਦੀ ਕਿਰਪਾ ਨਾਲ ਕਹਿੰਦੇ ਸਤਿਗੁਰ ਦੀ ਕਿਰਪਾ ਨਾਲ ਮੈਂ ਹਰ ਐਤਵਾਰ ਜਾਣਾ ਤੇ ਫਿਰ ਐਤਵਾਰ ਮੈਂ ਇੱਥੋਂ ਬਾਬਾ ਦੀਪ ਸਿੰਘ ਸਾਹਿਬ ਨੂੰ ਨਮਸਕਾਰ ਕਰਨੀ, ਆਪਣੇ ਕਮਰੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਦਾ ਸਰੂਪ ਲਾਇਆ ਸੀ। ਕਹਿੰਦਾ ਫਿਰ ਮੈਂ ਇੱਥੇ ਇਕੱਲਾ ਹੁੰਨਾ ਸਾਂ ਤੇ ਕੰਮ ਤੋਂ ਆ ਕੇ ਕਈ ਵਾਰੀ ਮੈਂ ਪਾਠ ਕਰਨਾ, ਤੇ ਮੇਰੀ ਛੋਟੇ ਹੁੰਦਿਆਂ ਦੀ ਮਹਾਰਾਜ ਦੀ ਬਾਣੀ ਦੀ ਸੰਥਿਆ ਹੋਈ, ਮੈਂ ਸਹਿਜ ਪਾਠ ਕਰਦੇ ਰਹਿਣਾ, ਉਵੇਂ ਬਾਣੀ ਪੜ੍ਹ ਲੈਣੀ, ਬੜਾ ਪ੍ਰੇਮ ਬਾਬਾ ਦੀਪ ਸਿੰਘ ਸਾਹਿਬ ਨਾਲ ਜਾਗਿਆ। ਕਹਿੰਦਾ ਫਿਰ ਮੇਰੇ ਚਿੱਤ ਵਿੱਚ ਆਇਆ ਕਿਉਂ ਨਾ ਮੈਂ ਵੀ ਬਾਬਾ ਦੀਪ ਸਿੰਘ ਸਾਹਿਬ ਦੀ ਜੋਤ ਲਾਇਆ ਕਰਾਂ। ਕਹਿੰਦਾ ਕਿਉਂਕਿ ਉੱਥੇ ਜੋਤ ਤੇ ਸਾਡੀ ਸੇਵਾ ਕਈ ਵਾਰੀ ਲੱਗਦੀ ਹੁੰਦੀ ਸੀ, ਜਦੋਂ ਸੰਗਤ ਉੱਥੋਂ ਘਿਓ ਲੈਂਦੀ ਆ ਤੇ ਉੱਥੇ ਸੇਵਾ ਲੱਗਣੀ। ਮੇਰੇ ਮਨ ਵਿੱਚ ਆਇਆ ਵੀ ਕਿਉਂ ਨਾ ਮੈਂ ਇੱਥੇ ਜੋਤ ਲਾਇਆ ਕਰਾਂ। ਕਹਿੰਦਾ ਮੈਂ ਜੋਤ ਲਾਉਣੀ ਸ਼ੁਰੂ ਕਰ ਦਿੱਤੀ।
ਮਹਾਰਾਜ ਦੀ ਕਿਰਪਾ ਵਰਤਣ ਲੱਗ ਪਈ ਸੱਚੇ ਪਾਤਸ਼ਾਹ ਦੀ। ਕਹਿੰਦੇ ਇੱਥੇ ਜ਼ਿਆਦਾ ਜਿਹੜੇ ਸਨ ਉਹ ਪ੍ਰਵਾਸੀ ਸਨ, ਜਿਨ੍ਹਾਂ ਨੂੰ ਆਪਾਂ ਭਈਏ ਕਹਿੰਦੇ ਆ, ਤੇ ਆਪਣੇ ਬੰਦੇ ਬਹੁਤ ਘੱਟ ਸੀ। ਕਹਿੰਦਾ ਉਹ ਮੇਰੇ ਨਾਲ ਨਾ ਇੱਟ ਸੜਿੱਕੇ ਜਿਹੇ ਲੈਂਦੇ ਸੀ ਬਹੁਤ ਜ਼ਿਆਦਾ ਵੀ ਮੈਂ ਪੰਜਾਬ ਤੋਂ ਆਉਣ ਕਰਕੇ, ਤੇ ਉਹਨਾਂ ਨੇ ਕੰਮ 'ਚ ਮੈਨੂੰ ਕਦੇ ਵੀ ਚੰਗਾ ਨਾ ਕਹਿਣਾ। ਜੇ ਮੈਂ ਕੋਈ ਕੰਮ, ਮੇਰਾ ਜਿਹੜਾ ਮੇਨ ਸੀ, ਮੇਰੇ ਤੋਂ ਉੱਤੇ ਸੀ, ਉਹ ਵੀ ਇੱਕ ਪ੍ਰਵਾਸੀ ਸੀ, ਭਈਆ ਸੀ। ਤੇ ਉਹਨੇ ਫਿਰ ਜਦੋਂ ਮੈਨੂੰ ਮੇਰਾ ਕੋਈ ਕੰਮ ਹੋਣਾ, ਉਹਨੇ ਮੇਰਾ ਨਾ ਕੋਈ ਨਾ ਕੋਈ ਨੁਕਸ ਕੱਢ ਕੇ ਤੇ ਮੇਰੀਆਂ ਮਾੜੀਆਂ ਮੋਟੀਆਂ ਗੱਲਾਂ ਉੱਪਰ ਪਹੁੰਚਾ ਦੇਣੀਆਂ। ਤੇ ਉਹਨਾਂ ਨੇ ਕੀ ਕੀਤਾ ਵੀ ਜੇ ਤੂੰ ਕੰਮ ਸਹੀ ਤਰ੍ਹਾਂ ਕਰਨਾ, ਮੈਨੂੰ ਸੱਦ ਕੇ ਕਹਿਣ ਲੱਗੇ, ਜੇ ਕਰਨਾ ਤਾਂ ਠੀਕ ਹੈ, ਨਹੀਂ ਤੇ ਗਾਂਹ ਚਲਾ ਜਾ, ਵੀ ਛੱਡ ਦੇ ਕੰਮ, ਵੀ ਅਸੀਂ ਤੈਨੂੰ ਰੱਖ ਨਹੀਂ ਸਕਦੇ। ਕਹਿੰਦਾ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਮਸਾਂ ਤੇ ਮੈਨੂੰ ਕੰਮ ਮਿਲਿਆ ਤੇ ਕਿਰਪਾ ਕਰੋ ਸੱਚੇ ਪਾਤਸ਼ਾਹ, ਮੈਂ ਤਾਂ ਚਾਹੁੰਦਾ ਮੇਰਾ ਇੱਥੇ ਸੈਟਲ ਹੋ ਜੇ, ਵਧੀਆ ਹੋ ਜੇ, ਮੇਰੇ ਪੈਸੇ ਵੱਧ ਜਾਣ ਤੇ ਗੁਰੂ ਸਾਹਿਬ ਕਿਰਪਾ ਕਰੋ। ਤੇ ਖਾਲਸਾ ਜੀ, ਇਹਨੇ ਅਰਦਾਸ ਬੇਨਤੀ ਕੀਤੀ, ਚਲੋ ਮਹਾਰਾਜ ਦੀ ਕਿਰਪਾ ਵਰਤੀ, ਕੰਮ ਕਰਦਾ ਰਿਹਾ। ਉਸ ਤੋਂ ਬਾਅਦ ਕਿਸੇ ਬੰਦੇ ਨੇ ਨਾ ਇਹਨੂੰ, ਇਹ ਬਾਬਾ ਦੀਪ ਸਿੰਘ ਸਾਹਿਬ ਦਾ ਨਾਮ ਲੈਂਦਾ ਸੀ। ਕਹਿੰਦਾ ਮੈਂ ਉੱਥੇ ਉੱਚੀ ਉੱਚੀ ਇਦਾਂ ਕਹਿਣ ਡਿਆ, ਜਿੱਦਾਂ ਆਪਾਂ ਕਹਿ ਹੀ ਦਿੰਦੇ ਆ ਕਿ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਹੱਥ ਜੋੜ ਕੇ। ਕਹਿੰਦਾ ਇੱਕ ਭਈਆ ਮੈਨੂੰ ਕਹਿੰਦਾ, "ਉਹ ਤੂੰ ਆਪਣੇ ਡੈਡੀ ਦਾ ਨਾਂ ਲੈਨਾ?" ਤੇ ਮਤਲਬ ਇਦਾਂ ਕਰਕੇ ਗਲਤ ਜਿਹਾ ਬੋਲਿਆ। ਮੈਂ ਉਹਨੂੰ ਕਿਹਾ ਵੀ ਨਹੀਂ, ਸਾਡੇ ਸ਼ਹੀਦ ਸਿੰਘ ਨੇ, ਸਾਡੇ ਗੁਰੂ ਹੀ ਨੇ, ਮੈਂ ਆਪਣੇ ਗੁਰੂ ਹੀ ਮੰਨਦਾ ਇਹਨਾਂ ਨੂੰ। ਕਹਿੰਦਾ, ਉਹ ਇਹ ਤੁਹਾਡੀਆਂ ਗੱਲਾਂ ਜਿਹੀਆਂ ਬਣੀਆਂ, ਮੈਂ ਵੀ ਸੁਣੀਆਂ, ਕਹਿੰਦੇ ਇਹ ਬਿਨਾਂ ਸੀਸ ਸਿਰ ਤੋਂ ਤੁਹਾਡੇ ਸਿੰਘ ਲੜਦੇ ਰਹੇ ਤੇ ਗੱਲਾਂ ਵਾ ਕਿਸੇ ਨਾ ਕਿਸੇ ਨੇ ਵੇਖੀਆਂ। ਕਹਿੰਦਾ ਜਦੋਂ ਦੋ ਤਿੰਨ ਵਾਰੀ ਉਹਨੇ ਨਿੰਦਿਆ ਜਿਹੀ ਕੀਤੀ ਤੇ ਮੇਰੇ ਕੋਲੋਂ ਉਹਦੇ ਚਪੇੜ ਵੱਜ ਗਈ, ਮੈਂ ਉਹਨੂੰ ਕੁੱਟ ਸੁੱਟਿਆ। ਜਦੋਂ ਕੁੱਟਿਆ ਤੇ ਕੰਪਨੀ ਵਾਲੇ ਕਹਿੰਦੇ ਵੀ ਭਾਈ ਤੈਨੂੰ ਰੱਖ ਨਹੀਂ ਸਕਦੇ ਅਸੀਂ, ਵੀ ਤੂੰ ਜਾ। ਤੇ ਕਹਿੰਦਾ ਵੀ ਮੇਰਾ ਇਦਾਂ ਦਾ ਸੀ, ਮੈਂ ਖਾਲਸਾ ਜੀ ਉਹ ਕੱਪੜੇ ਦੀ ਫੈਕਟਰੀ ਸੀ, ਤੇ ਕਹਿੰਦਾ ਮੈਂ ਉੱਥੇ ਇਹ ਟ੍ਰੇਨਿੰਗ ਲੈਂਦਾ ਸਾਂ ਵੀ ਮੈਂ ਉਹ ਕੱਪੜੇ ਵਾਲਾ ਜਿਹੜਾ ਸੁਪਰਵਾਈਜ਼ਰ ਹੁੰਦਾ ਉਹ ਬਣ ਜਾਵਾਂ, ਜਿਹੜਾ ਥਾਂ ਥਾਂ ਜਾ ਕੇ ਚੈੱਕ ਕਰਨਾ ਹੁੰਦਾ। ਤੇ ਉਹ ਪੰਜਾਬ ਵਿੱਚ ਵੀ ਫੈਕਟਰੀਆਂ ਨੇ, ਮੈਂ ਸੋਚਿਆ ਉੱਥੋਂ ਕੰਮ ਕਰਕੇ ਪੰਜਾਬ ਆ ਜਾਵਾਂਗਾ, ਐਕਸਪੀਰੀਅੰਸ ਵੱਧ ਜਾਂਦਾ ਤੇ ਨਾਲੇ ਪੈਸੇ ਵੱਧ ਜਾਣਗੇ। ਕਹਿੰਦੇ ਉਹਨਾਂ ਨੇ ਮੈਨੂੰ ਕਹਿ ਤਾ ਵੀ ਸਾਡਾ ਉੱਪਰ ਬੰਦਾ ਜਦੋਂ ਆਵੇਗਾ ਉਹ ਤੇਰਾ ਇਲਾਜ ਕਰੇਗਾ, ਵੀ ਵੇਖੇਗਾ ਤੈਨੂੰ ਰੱਖਣਾ ਕਿ ਨਹੀਂ ਰੱਖਣਾ। ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਕੀਤੀ, ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਵਿੱਚ। ਕਹਿੰਦੇ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਨੂੰ ਕਿਹਾ, ਮਹਾਰਾਜ ਮੈਂ ਇੱਥੋਂ ਨਿਕਲਾਂ ਨਾ, ਮੇਰਾ ਮਸਾਂ ਕੰਮ ਕਾਜ ਚੱਲਿਆ, ਤੇ ਗੁਰੂ ਸਾਹਿਬ ਕਿਰਪਾ ਕਰੋ, ਜੇ ਤੁਸੀਂ ਕਿਰਪਾ ਕਰੋ ਵੀ ਮੈਂ ਕੰਪਨੀ ਚੋਂ ਨਿਕਲਾਂ ਨਾ, ਵੀ ਇੱਥੇ ਰਵਾਂ, ਮੇਰਾ ਕੰਮ ਕਾਜ ਚੱਲਦਾ ਰਵੇ, ਤੇ ਗੁਰੂ ਸਾਹਿਬ ਕਿਰਪਾ ਕਰੋ, ਮੈਂ ਤੁਹਾਡੇ ਦਰ ਤੇ ਦਰਸ਼ਨ ਕਰਨ ਵੀ ਆਵਾਂਗਾ, ਤੇ ਮਹਾਰਾਜ ਮੈਂ ਸੱਤ ਚੁਪਹਿਰੇ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਕੱਟਾਂਗਾ, ਜਿਵੇਂ ਵੀ ਕਰਕੇ ਕੱਟਾਂ, ਲਗਾਤਾਰ ਕੱਟਾਂ ਜਾਂ ਹਰ ਐਤਵਾਰ ਕੱਟਾਂ, ਇਵੇਂ ਕਰਕੇ ਅਰਦਾਸ ਕਰ ਲਈ। ਕਹਿੰਦੇ ਤਿੰਨ ਦਿਨਾਂ ਬਾਅਦ ਨਾ ਜਿਹੜਾ ਸਾਡਾ ਕੰਪਨੀ ਦਾ ਮਾਲਕ ਸੀ ਉਹਨੇ ਆਉਣਾ ਸੀ, ਵੀ ਉਹਦੇ ਅਗਾੜੀ ਇਹਨਾਂ ਨੇ ਮੈਨੂੰ ਕਰਨਾ ਸੀ ਵੀ ਉਹ ਬੰਦਾ ਕੱਢਣਾ, ਕਿਉਂਕਿ ਇਦਾਂ ਹੀ ਹੁੰਦਾ ਉਧਰ, ਮਾਲਕ ਕਵੇ ਤੇ ਫਿਰ ਬੰਦਾ ਨਿਕਲਦਾ, ਆਪਣੇ ਪੰਜਾਬ ਵਾਂਗੂ ਨਹੀਂ ਆ ਵੀ ਮਾਲਕ ਹੁਣਾਂ ਨੂੰ ਪਤਾ ਨਹੀਂ ਹੁੰਦਾ ਤੇ ਥੱਲੜੇ ਵਾਲੇ ਬੰਦੇ ਆਪੇ ਹੀ ਪ੍ਰਧਾਨ ਬਣੇ ਹੁੰਦੇ, ਆਪੇ ਬੰਦਾ ਰੱਖ ਲਿਆ ਤੇ ਆਪੇ ਕੱਢ ਲਿਆ। ਕਹਿੰਦਾ ਉੱਥੇ ਨਾ ਜਦੋਂ ਤੀਜੇ ਦਿਨ ਬੰਦਾ ਆਇਆ, ਦੋ ਤਿੰਨ ਗੱਡੀਆਂ ਆਈਆਂ ਤੇ ਜਦੋਂ ਮੈਂ ਵੀ ਗਿਆ, ਉਹਨਾਂ ਨੇ ਕਿਹਾ ਵੀ ਇਹਦਾ ਬੰਦਾ ਪੰਜਾਬ ਤੋਂ ਆਇਆ, ਇਹਨੇ ਬੰਦੇ ਨੂੰ ਕੁੱਟਿਆ ਮਾਰਿਆ। ਜਦੋਂ ਕਹਿੰਦਾ ਗੱਡੀ ਚੋਂ ਬੰਦਾ ਉਤਰਿਆ ਤੇ ਬੰਦਾ ਅੱਗੋਂ ਸਰਦਾਰ।
ਤੇ ਜਦੋਂ ਉਹ ਸਰਦਾਰ ਬੰਦਾ ਆਇਆ ਤੇ ਉਹਨਾਂ ਨੇ ਨਾਲ ਉਹਦੇ ਨਾਲ ਦੋ ਤਿੰਨ ਬੰਦੇ ਹੋਰ ਸੀ, ਤੇ ਜਦੋਂ ਗੱਲਬਾਤ ਚੱਲੀ, ਉਹ ਪਾਰਟਨਰ ਸੀਗੇ ਤੇ ਉਹ ਭਈਆਂ ਨੂੰ ਵੀ ਨਹੀਂ ਸੀ ਪਤਾ ਵੀ ਉਹ ਫੈਕਟਰੀ ਦਾ ਜਿਹੜਾ ਮਾਲਕ ਹੈ, ਉਹ ਇਹ ਜਿਹਨੂੰ ਸਮਝਦੇ ਸੀ ਉਹ ਪੰਡਤ ਸੀ ਤੇ ਜਿਹੜਾ ਨਾਲ ਪਾਰਟਨਰ ਸੀ ਉਹ ਸਰਦਾਰ ਸੀ। ਜਦੋਂ ਮੈਂ ਉਹਨਾਂ ਦੇ ਸਾਹਮਣੇ ਗਿਆ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਕੇ, ਤੇ ਕਹਿੰਦੇ ਵੀ ਜਦੋਂ ਉਹ ਮੈਨੂੰ ਮਿਲਿਆ ਵੀ ਕੀ ਗੱਲ ਹੋਈ, ਤੇਰਾ ਚੱਕਰ ਪਿਆ? ਕਿ ਮੈਂ ਕਿਹਾ ਵੀ ਹਾਂਜੀ, ਮੇਰਾ ਚੱਕਰ ਪਿਆ। ਉਹਨੇ ਦੱਸਿਆ ਵੀ ਕੀ ਗੱਲ ਹੋਈ ਸੀ। ਕਹਿੰਦਾ ਮੈਂ ਸੱਚ ਸੱਚ ਦੱਸਦਾ, ਬਾਬਾ ਦੀਪ ਸਿੰਘ ਸਾਹਿਬ ਨੂੰ ਉਹਨੇ ਭਈਏ ਨੇ ਮਾੜਾ ਕਿਹਾ, ਉਹਨਾਂ ਨੇ ਨਿੰਦਿਆ ਕੀਤੀ ਤੇ ਮੇਰੇ ਕੋਲ ਹੱਥ ਚੁੱਕਿਆ ਗਿਆ। ਚਲੋ ਉਹਨਾਂ ਨੇ ਕਿਹਾ ਵੀ ਤੂੰ ਬਾਹਰ ਜਾ ਕੇ ਖਲੋ, ਅਸੀਂ ਕਰਦੇ ਹਾਂ। ਉਹਨਾਂ ਸਾਰੀ ਗੱਲਬਾਤ ਕੀਤੀ, ਸਭ ਕੁਝ ਕਰਕੇ ਉਸ ਤੋਂ ਬਾਅਦ ਉਹਨੂੰ ਬੰਦੇ ਨੂੰ ਵੀ ਪੁੱਛਿਆ, ਸਭ ਕੁਝ ਕਰਨ ਕੁਰਨ ਤੋਂ ਬਾਅਦ ਮੈਨੂੰ ਸੱਦਿਆ ਤੇ ਮੈਨੂੰ ਕਹਿੰਦੇ ਵੀ ਤੈਨੂੰ ਕੋਈ ਨਹੀਂ ਕੱਢਦਾ ਤੇ ਤੈਨੂੰ ਇੱਕ ਮਹੀਨਾ ਵੇਖਾਂਗੇ, ਤੈਨੂੰ ਇੱਕ ਬੰਦੇ ਨਾਲ ਲਾਉਂਦੇ ਆ। ਉਹਨਾਂ ਨੇ ਉਸ ਫੈਕਟਰੀ ਚੋਂ ਕੱਢ ਕੇ ਕਿਸੇ ਹੋਰ ਬੰਦੇ ਨਾਲ ਮੈਨੂੰ ਭੇਜਤਾ, ਕਹਿੰਦੇ ਇੱਕ ਮਹੀਨਾ ਤੂੰ ਇਹਦੇ ਨਾਲ ਰਹਿਣਾ, ਜੇ ਤੈਨੂੰ ਕੰਮ ਕੁਮ ਵਧੀਆ ਆ ਗਿਆ ਤੇ ਫਿਰ ਤੈਨੂੰ ਦੱਸਾਂਗੇ। ਉਹਨਾਂ ਨੇ ਚਲੋ ਮੈਂ ਉਹ ਬੰਦੇ ਨਾਲ ਚਲਾ ਗਿਆ। ਜਿਹੜੀ ਪਹਿਲੀ ਫੈਕਟਰੀ ਸੀ ਉਹ ਤੋਂ ਕੁਝ 20-25 ਕਿਲੋਮੀਟਰ ਦੂਰ ਦੂਜੀ ਫੈਕਟਰੀ ਸੀ, ਉੱਥੇ ਉਹ ਬੰਦਾ ਮੈਨੂੰ ਲੈ ਗਿਆ। ਮੈਂ ਉੱਥੇ ਰਹਿਣ ਵਾਸਤੇ ਮੈਨੂੰ ਕਮਰਾ ਮਿਲ ਗਿਆ। ਉਹ ਜਿਹੜਾ ਸਰਦਾਰ ਸੀ ਉਹਨੇ ਮੈਨੂੰ ਕਿਹਾ ਵੀ ਤੂੰ ਫਿਕਰ ਨਹੀਂ ਕਰਨੀ, ਮਹਾਰਾਜ ਤੇਰੇ ਤੇ ਚੜ੍ਹਦੀ ਕਲਾ ਕਰੂਗਾ। ਮੈਂ ਆਪ ਬਾਬਾ ਦੀਪ ਸਿੰਘ ਸਾਹਿਬ ਨੂੰ ਮੰਨਦਾ, ਮੈਨੂੰ ਅੱਜ ਤੱਕ ਜੋ ਮਿਲਿਆ ਬਾਬਾ ਦੀਪ ਸਿੰਘ ਸਾਹਿਬ ਕੋਲੋਂ ਮਿਲਿਆ। ਗੁਰੂ ਸਾਹਿਬ ਦੀ ਐਸੀ ਕਿਰਪਾ ਵਰਤੀ, ਜਦੋਂ ਦੂਜੀ ਫੈਕਟਰੀ ਇੱਕ ਮਹੀਨਾ ਮੈਂ ਉਹਨਾਂ ਨਾਲ ਰਿਹਾ, ਮੈਨੂੰ ਕਈ ਕੰਮ ਸਿਖਾਏ ਉਹਨਾਂ ਨੇ, ਮਸ਼ੀਨਾਂ ਦਾ, ਕੱਪੜਿਆਂ ਦਾ, ਕਈ ਤਰ੍ਹਾਂ ਕਈ ਕੁਛ ਸਿਖਾਉਂਦੇ ਰਹੇ ਇੱਕ ਮਹੀਨਾ। ਮੈਨੂੰ ਲੱਗਾ ਵੀ ਸ਼ਾਇਦ ਮੈਨੂੰ ਇੱਥੇ ਫਸਾ ਦੇਣਗੇ, ਪਰ ਕਹਿੰਦੇ ਇੱਕ ਮਹੀਨੇ ਬਾਅਦ ਉਹਨਾਂ ਨੇ ਮੇਰੀ ਪ੍ਰਮੋਸ਼ਨ ਕੀਤੀ। ਮੇਰੇ ਥੱਲੇ 36 ਬੰਦੇ ਕੰਮ ਕਰਦੇ ਸਨ, ਮੈਂ ਸਿਰਫ ਵੇਖਣਾ ਸੀ, ਵੇਖ ਕੇ ਰਿਪੋਰਟ ਦੇਣੀ ਸੀ, ਇਹੋ ਕੰਮ ਸੀ। ਐਸੀ ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰ ਵਰਤਾਈ, ਐਸੀ ਕਿਰਪਾ ਕੀਤੀ। ਫਿਰ ਮੈਂ ਮਹਾਰਾਜ ਦੇ ਸ਼ੁਕਰਾਨੇ ਵਜੋਂ 7 ਜਿਹੜੇ ਚੁਪਹਿਰੇ ਸੁੱਖੇ ਸੀ ਉਹ ਕੀਤੇ, ਉਸ ਤੋਂ ਬਾਅਦ 5 ਚੁਪਹਿਰੇ ਵੱਖਰੇ ਕੀਤੇ ਤੇ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਅੱਜ ਮੈਂ ਬਹਿ ਕੇ ਰੋਟੀ ਖਾਨਾ ਖਾਲਸਾ ਜੀ। ਬੰਗਲੌਰ ਵਿੱਚ, ਚੇਨਈ ਵਿੱਚ ਹੈ ਵੀਰ ਉਧਰਲੇ ਪਾਸੇ, ਤੇ ਮਹਾਰਾਜ ਦੀ ਕਿਰਪਾ ਵਰਤੀ। ਤੇ ਵੇਖੋ ਜਿਨ੍ਹਾਂ ਦੀ ਸ਼ਰਧਾ ਹੁੰਦੀ ਹੈ, ਜਿਹੜਾ ਪ੍ਰੇਮ ਕਰਦਾ, ਬਾਬਾ ਦੀਪ ਸਿੰਘ ਸਾਹਿਬ ਕਦੇ ਉਹਦਾ ਸਾਥ ਨਹੀਂ ਛੱਡਦੇ, ਕਦੇ ਨਹੀਂ ਛੱਡਦੇ ਖਾਲਸਾ ਜੀ। ਉਹਦੇ ਅੰਗ ਸੰਗ ਸਹਾਈ ਹੁੰਦੇ। ਕਿਸੇ ਵੀ ਦੁੱਖ ਤਕਲੀਫ ਵਿੱਚ ਉਹ ਬੰਦਾ ਹੋਵੇ, ਮਹਾਰਾਜ ਸੱਚੇ ਪਾਤਸ਼ਾਹ ਉਹਦੇ ਨਾਲ ਅੰਗ ਸੰਗ ਰਹਿੰਦੇ। ਸੋ ਸਤਿਗੁਰਾਂ ਨੂੰ ਯਾਦ ਕਰਨ ਵਾਲਾ ਜਿਹੜਾ ਮਨੁੱਖ ਹੈ, ਆਪ ਸੱਚਾ ਹੋਵੇ, ਝੂਠਾ ਨਾ ਹੋਵੇ, ਤੇ ਮਹਾਰਾਜ ਸੱਚੇ ਪਾਤਸ਼ਾਹ ਸਦਾ ਹੀ ਉਹਦਾ ਸਾਥ ਦਿੰਦੇ ਨੇ ਖਾਲਸਾ ਜੀ। ਕਿਉਂਕਿ ਸਤਿਗੁਰੂ ਮਹਾਰਾਜ ਆਪਣੇ ਸਿੱਖਾਂ ਦੇ ਕਾਜ ਸਵਾਰਨ ਵਾਲੇ ਨੇ, ਆਪਣੇ ਸਿੱਖਾਂ ਦੀ ਲਾਜ ਰੱਖਣ ਵਾਲੇ ਨੇ, ਆਪਣੇ ਸਿੱਖਾਂ ਦੀ ਪੱਤ ਰੱਖਣ ਵਾਲੇ ਨੇ। ਜਿਹੜਾ ਗੁਰੂ ਕਾ ਸਿੱਖ ਹੈ ਨਾ ਖਾਲਸਾ ਜੀ, ਉਹ ਤੇ ਬੜੇ ਵੱਡੇ ਕਰਮ ਭਾਗਾਂ ਵਾਲਾ ਹੈ, ਕਿਉਂਕਿ ਜਿਹਦਾ ਐਡਾ ਵੱਡਾ ਗੁਰੂ ਹੈ। ਸਿੱਖ ਦੇ ਬਹੁਤ ਵੱਡੇ ਭਾਗ ਨੇ ਜਿਹੜਾ ਧੰਨ ਗੁਰੂ ਨਾਨਕ ਸਾਹਿਬ ਨਾਲ ਜੁੜਿਆ ਹੈ, ਜਿਹੜਾ ਕਲਗੀਧਰ ਸਵਾਮੀ ਜੀ ਨਾਲ ਜੁੜਿਆ ਹੈ, ਅਕਾਲ ਪੁਰਖ ਨਾਲ ਜੁੜਿਆ ਹੈ, ਉਹਦੇ ਭਾਗ ਬਹੁਤ ਵੱਡੇ ਨੇ ਖਾਲਸਾ ਜੀ। ਗੁਰੂ ਕੇ ਸਿੱਖ ਵਰਗੇ ਭਾਗ ਕਿਸੇ ਦੇ ਨਹੀਂ, ਕਿਉਂਕਿ ਖਾਲਸਾ ਜੀ ਐਸਾ ਗੁਰੂ ਮਿਲਣਾ ਇਹ ਗੁਰੂ ਸਾਹਿਬ ਦੀ ਕਿਰਪਾ ਹੀ ਹੈ, ਇਹ ਗੁਰੂ ਮਹਾਰਾਜ ਦੀ ਕਿਰਪਾ ਹੀ ਹੈ। ਨਹੀਂ ਤੇ ਸੰਸਾਰ ਖਾਲਸਾ ਜੀ ਝੂਠਿਆਂ ਪਿੱਲਿਆਂ ਪਿੱਛੇ ਤੁਰਿਆ ਫਿਰਦਾ, ਉਹਨਾਂ ਨੂੰ ਰੱਬ ਬਣਾ ਕੇ ਬੈਠੇ ਨੇ ਖਾਲਸਾ ਜੀ। ਝੂਠਾ ਬੰਦਾ ਹੁੰਦਾ ਹੈ, ਝੂਠਾ ਸਾਧ ਹੁੰਦਾ ਤੇ ਲੋਕੀ ਉਹਨੂੰ ਇਦਾਂ ਪੂਜਦੇ ਨੇ ਕਿ ਰੱਬ ਹੀ ਇਹ ਧਰਤੀ ਤੇ ਉਤਰਿਆ। ਤੇ ਖਾਲਸਾ ਜੀ ਜਿਹੜਾ ਰੱਬ ਉਤਰਿਆ ਉਹਨੂੰ ਕੋਈ ਪੁੱਛਦਾ ਨਹੀਂ।
ਉਹਨੂੰ ਲੋਕੀ ਨਿੰਦਦੇ ਨੇ, ਉਹਨੂੰ ਕਹਿੰਦੇ ਨੇ ਸਤਿਗੁਰਾਂ ਦੀ ਬਾਣੀ 'ਚ ਆਹ ਕੀ ਲਿਖਤਾ, ਉਹ ਕੀ ਲਿਖਤਾ, ਆਹ ਕੀ ਕਰਤਾ, ਉਹ ਕੀ ਕਰਤਾ, ਰਾਗਮਾਲਾ ਕਿਉਂ ਆ, ਪਾਠੀ ਐਂ ਕਿਉਂ ਕਰਦਾ, ਸਿੰਘ ਐਂ ਕਿਉਂ ਕਰਦਾ, ਬਾਣੇ ਐਂ ਕਿਉਂ ਕਰਦੇ, ਗੁਰੂ ਸਾਹਿਬ ਐਂ ਕਿਉਂ ਬਣਾਤਾ, ਘਰ ਕਿਉਂ ਬਣਾਤਾ, ਆਹ ਕਰਤਾ, ਜਿਉਂ ਕਰਤਾ। ਇਹ ਤੋਂ ਬਿਨਾਂ ਬੰਦਿਆਂ ਕੋਲ ਹੈ ਹੀ ਕੱਖ ਨਹੀਂ। ਹਾਏ ਹਾਏ ਪਿੰਡ ਪਿੰਡ ਵਿੱਚ ਪੰਜ ਪੰਜ ਗੁਰਦੁਆਰੇ ਬਣ ਗਏ, ਐਂ ਹੋ ਗਿਆ, ਜਿਉਂ ਹੋ ਗਿਆ। ਉਹ ਗੁਰੂ ਘਰ ਭਾਵੇਂ ਪਿੰਡ ਵਿੱਚ 10 ਬਣ ਜਾਣ ਬੰਦਿਓ, ਤੁਹਾਡੇ ਹਿਰਦੇ ਵਿੱਚ ਜੇ ਸ਼ਰਧਾ ਹੈ ਨਾ, ਸ਼ਰਧਾ ਭਾਵਨਾ, ਤੇ ਖਾਲਸਾ ਜੀ ਹਰ ਗੁਰੂ ਘਰ ਵਿੱਚ ਸੇਵਾ ਹੋ ਸਕਦੀ ਹੈ। ਬੰਦਾ ਖੁਦ ਮਾੜਾ ਹੈ ਤੇ ਨੁਕਸ ਗੁਰੂ ਸਾਹਿਬ ਦੇ ਘਰਾਂ ਵਿੱਚ ਕੱਢਦਾ। ਖਾਲਸਾ ਜੀ ਜੇ ਮਨੁੱਖ ਦੇ ਪੱਲੇ, ਮਨੁੱਖ ਦੇ ਹਿਰਦੇ ਵਿੱਚ, ਸਿੱਖ ਦੇ ਹਿਰਦੇ ਵਿੱਚ ਸ਼ਰਧਾ ਹੋਵੇ ਨਾ, ਤੇ ਹਰ ਇੱਕ ਇੱਕ ਗੁਰਦੁਆਰੇ ਵਿੱਚ ਕੱਲੇ ਕੱਲੇ ਦੀ ਡਿਊਟੀ ਵੱਖਰੀ ਵੱਖਰੀ ਪਿੰਡ ਵਾਲੇ ਆਪੇ ਬੰਨ੍ਹ ਲੈਣ ਵੀ ਅਸੀਂ ਪੰਜ ਜਾਣੇ ਇੱਥੇ ਸੇਵਾ ਕਰਾਵਾਂਗੇ, ਪੰਜ ਜਾਣੇ ਅਸੀਂ ਇੱਥੇ ਕਰਾਵਾਂਗੇ। ਚਲੋ ਬਣ ਗਏ ਗੁਰੂ ਘਰ, ਬਹੁਤ ਚੜ੍ਹਦੀ ਕਲਾ, ਪਰ ਅਸੀਂ ਪੰਜ ਜਾਣੇ ਇੱਥੇ ਕਰਾਵਾਂਗੇ, ਪੰਜ ਜਾਣੇ ਇੱਥੇ ਕਰਾਵਾਂਗੇ। ਇੱਦਾਂ ਡਿਊਟੀਆਂ ਲੱਗ ਜਾਣ ਤੇ ਸ਼ਰਧਾ ਭਾਵਨਾ ਸਤਿਗੁਰਾਂ ਤੇ ਰੱਖਣ। ਸਤਿਗੁਰੂ ਤੇ ਉਹੀ ਹੈ ਨਾ ਜਿਹੜਾ ਦੂਸਰੇ ਗੁਰੂ ਘਰ ਵਿੱਚ, ਸਤਿਗੁਰੂ ਉਹੀ ਹੈ ਜਿਹੜਾ ਤੀਸਰੇ ਗੁਰੂ ਘਰ ਵਿੱਚ। ਸੋ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਲੈਣਾ ਖਾਲਸਾ ਜੀ ਉਹੀ ਸੇਵਾ ਹੈ। ਤੇ ਸਤਿਗੁਰਾਂ ਤੇ ਵਿਤਕਰਾ ਕਰਨਾ ਬਿਲਡਿੰਗਾਂ ਵੇਖ ਕੇ, ਉਹ ਮਾੜੀ ਗੱਲ ਹੈ। ਜਿਵੇਂ ਖਾਲਸਾ ਜੀ ਦਰਬਾਰ ਸਾਹਿਬ ਸੰਗਤ ਅੰਦਰ ਜਾਂਦੀ ਹੈ ਸ਼ਰਧਾ, ਚਲੋ ਉੱਥੇ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਪ੍ਰਗਟ ਹੈ, ਉਹ ਮਹਾਰਾਜ ਨੇ ਆਪਣੇ ਹੱਥਾਂ ਨਾਲ ਸਾਜਿਆ, ਬਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਠੀਕ ਹੈ, ਉਹ ਮਹਾਰਾਜ ਦਾ ਬਚਨ ਹੈ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਸੋ ਮਹਾਰਾਜ ਸੱਚੇ ਪਾਤਸ਼ਾਹ ਦਾ ਉਹ ਵੀ ਸਰੂਪ ਜਿਹੜਾ ਹਾਜ਼ਰ ਨਾਜ਼ਰ ਮੰਨੋ, ਪਰ ਜਿਹੜਾ ਬਾਕੀ ਥਾਵਾਂ ਦੇ ਖਾਲਸਾ ਜੀ ਉਹਨੂੰ ਵੀ ਹਾਜ਼ਰ ਨਾਜ਼ਰ ਮੰਨੋ। ਫਿਰ ਤੁਹਾਡੀ ਪ੍ਰੀਤ ਨੂੰ, ਤੁਹਾਡੀ ਪ੍ਰਤੀਤ ਨੂੰ, ਤੁਹਾਡੀ ਸ਼ਰਧਾ ਭਾਵਨਾ ਨੂੰ ਧੰਨ ਗੁਰੂ ਰਾਮਦਾਸ ਭਾਗ ਲਾਉਣਗੇ। ਸੋ ਮਹਾਰਾਜ ਦੀ ਕਿਰਪਾ ਨਾਲ ਜਿਵੇਂ ਖਾਲਸਾ ਜੀ ਇਹ ਵੀਰ ਤੇ ਕਿਰਪਾ ਹੋਈ, ਇਹਨੂੰ ਲੱਗਦਾ ਸੀ ਵੀ ਮੈਂ ਉਹ ਭਈਆ ਕੁੱਟਿਆ ਮਾਰਿਆ ਤੇ ਮੈਨੂੰ ਕੱਢ ਦੇਣਗੇ, ਪਰ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕੀਤਾ ਤੇ ਖਾਲਸਾ ਜੀ ਪ੍ਰਮੋਸ਼ਨ ਹੋ ਗਈ, ਚੰਗੀ ਪੋਸਟ ਤੇ ਚਲਾ ਗਿਆ। ਗੁਰੂ ਸਾਹਿਬ ਦੀ ਕਿਰਪਾ ਵਰਤੀ, ਮਹਾਰਾਜ ਕਾਜ ਸਵਾਰਨ ਹਾਰ ਨੇ। ਸਤਿਗੁਰ ਦੇ ਚਰਨਾਂ ਕਮਲਾਂ ਨਾਲ ਜੁੜੀਏ, ਗੁਰਸਿੱਖੀ ਮੰਗੀਏ, ਨਾਮ ਮੰਗੀਏ, ਸਤਿਗੁਰ ਦੇ ਚਰਨਾਂ ਕਮਲਾਂ ਦਾ ਪ੍ਰੇਮ ਤੇ ਪਿਆਰ ਮੰਗੀਏ, ਆਪਣੇ ਆਪ ਭਲਾ ਹੋਵੇਗਾ, ਚੜ੍ਹਦੀ ਕਲਾ ਹੋਵੇਗੀ। ਸਤਿਗੁਰੂ ਦੀਨ ਦੁਨੀ ਦੇ ਮਾਲਕ ਪ੍ਰਤੱਖ ਸਤਿਗੁਰੂ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।